ਲਓ ਜੀ, ਨਵੀਂ ਡਿਜ਼ਾਈਨਿੰਗ ਆਈ ਹੈ ਜੀ। ਦੇਖੋ ਕਿੰਨਾ ਪਿਆਰਾ ਵਰਕ ਹੈ ਘੇਰੇ ਦੀ। ਫਰੰਟ ਦੀ ਲੁੱਕ ਦੇਖੋ ਜੀ ਕਿੰਨੀ ਸੋਹਣੀ ਹੈ ਜੀ। ਦੁਪੱਟਾ ਆਏਗਾ ਜੀ ਫੋਰ ਸਾਈਡ ਬਾਰਡਰ ਦੇ ਨਾਲ। ਨੈਕ ਦਾ ਡਿਜ਼ਾਈਨ ਦੇਖੋ ਜੀ ਕਿੰਨਾ ਸ਼ਾਨਦਾਰ ਬਣਾਇਆ ਜੀ। ਟੋਟਲੀ ਹੈਂਡ ਵਰਕ, ਦਬਕੇ ਦੇ ਕੰਮ ਦੇ ਨਾਲ, ਪਰਲ ਦੇ ਨਾਲ, ਬਿਲਕੁਲ ਨਵੇਂ ਫੈਬਰਿਕ ਦੇ ਵਿੱਚ ਸ਼ਾਇਸ਼ਾ ਸਿਲਕ fabric ਹੈ ਜੀ। ਕਰੇਪ ਦੀ ਬਾਟਮ ਆਏਗੀ ਜੀ। ਅਗਲਾ ਕਲਰ ਆ ਗਿਆ ਜੀ ਇਹਦੇ ਵਿੱਚ ਹੀ ਪਿੰਕ ਕਲਰ। ਦੇਖੋ ਜੀ, ਕਲਾਸੀਕਲ ਪੀਸ ਹੈ ਜੀ। ਨਵੇਂ ਨਵੇਂ ਆਰਟੀਕਲ ਤੁਸੀਂ ਦੇਖਣੇ ਆ, ਸਾਡਾ ਤੁਸੀਂ ਪੇਜ ਲਾਈਕ ਕਰ ਲਓ। ਪ੍ਰੋਪਰ ਤੁਹਾਨੂੰ ਡਿਜ਼ਾਈਨਰ ਪੀਸ ਮਿਲੇਗਾ ਜੀ ਫੋਰ ਸਾਈਡਡ ਦੁਪੱਟੇ ਦੇ ਨਾਲ, ਫੋਰ ਸਾਈਡਡ ਦੁਪੱਟੇ ਦੇ ਨਾਲ। ਦੇਖੋ ਜੀ, ਨੈਕ ਸਟਾਈਲ ਕਿੰਨਾ ਸੋਹਣਾ ਹੈ ਜੀ। ਸਲੀਵਸ ਤੇ ਵਰਕ ਆ ਗਿਆ ਜੀ, ਪ੍ਰੋਪਰ ਬੁਟੀਕ ਦੀ ਲੁੱਕ ਹੈ ਜੀ। ਲਓ ਜੀ, ਨੈਕਸਟ ਡਿਜ਼ਾਈਨ ਆ ਗਿਆ ਜੀ। ਦੇਖੋ, four side border, high class colour combination ਦੇ ਵਿੱਚ। ਕਲਰ ਦੇਖੋ ਜੀ ਕਿੰਨੇ ਮੈਟੈਲਿਕ ਕਲਰ ਦਾ ਬਹੁਤ ਹੀ ਵਧੀਆ ਟ੍ਰੈਂਡ ਚੱਲ ਰਿਹਾ ਜੀ। ਅਗਲਾ ਕਲਰ ਆ ਗਿਆ ਜੀ ਇਹਦੇ ਵਿੱਚ ਹੀ light peach colour, four side border, sleeves ਤੇ ਵਰਕ, ਦੁਪੱਟੇ ਦਾ ਕਨਸੈਪਟ ਬਹੁਤ ਹੀ ਸੋਹਣਾ ਹੈ ਜੀ। ਦੇਖੋ ਜੀ, ਨੈਕ ਦਾ ਡਿਜ਼ਾਈਨ ਹਾਈ ਕਲਾਸ ਹੈ ਜੀ। ਇਸ ਤਰੀਕੇ ਦੇ ਤੁਸੀਂ ਡਿਜ਼ਾਈਨ ਦੇਖਣੇ ਆ, ਸਾਡਾ ਤੁਸੀਂ ਪੇਜ ਲਾਈਕ ਕਰ ਲਓ। ਹਾਈ ਕਲਾਸ ਕਲਰ ਕੰਬੀਨੇਸ਼ਨ ਦੇ ਵਿੱਚ ਹੈ ਜੀ। 6500 ਦੀ MRP ਹੈ ਜੀ। ਆਫਰ ਦੇ ਵਿੱਚ ਮਿਲੇਗਾ ਜੀ 5200 ਦੀ ਰੇਂਜ ਜੀ, 5200 ਦੀ ਰੇਂਜ ਜੀ।